ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਪੰਜਾਬ ਭਰ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਏ ਗਏ। ਇਸੇ ਲੜੀ ਤਹਿਤ ਅੰਮ੍ਰਿਤਸਰ ਪੁਲਿਸ ਵੱਲੋਂ ਵੀ ਸ਼ਹਿਰ ਦੀਆਂ ਗਿਆਰਾਂ ਵੱਖ-ਵੱਖ ਥਾਵਾਂ ਤੇ ਅਲੱਗ-ਅਲੱਗ ਟੀਮਾਂ ਤਾਇਨਾਤ ਕਰਕੇ ਵਿਸ਼ਾਲ ਪੱਧਰ ਤੇ ਕੈਸੋ ਆਪਰੇਸ਼ਨ ਅਮਲ ਵਿੱਚ ਲਿਆਂਦਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਖੇਤਰ ਕਦੇ ਨਸ਼ਿਆਂ ਲਈ ਬਦਨਾਮ ਸੀ, ਪਰ ਅੱਜ ਪਬਲਿਕ ਦੇ ਸਹਿਯੋਗ ਨਾਲ ਇੱਥੇ ਨਸ਼ਾ ਤਸਕਰਾਂ ਦੀ ਕਮਰ ਟੁੱਟ ਚੁੱਕੀ ਹੈ।
ਔਰ ਤਿੰਨ ਸੌ ਕਿਲੋ ਦੇ ਕਰੀਬ ਹੀਰੋਇਨ ਅਸੀਂ ਫੜੀ ਹੈ। ਹੁਣ ਇਸ ਸਾਲ ਨਵੇਂ ਦੇ ਵਿੱਚ ਵੀ ਉਸੇ ਤਰ੍ਹਾਂ ਨਾਲ ਬਹੁਤ ਸਾਰੇ ਡਰੱਗ ਪੈਡਲਰ, ਡਰੱਗ ਸਪਲਾਇਰ ਔਰ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਐਡਿਕਟਸ ਨੇ ਜ਼ਿਆਦਾ, ਜਿਨ੍ਹਾਂ ਦੀ ਹਾਲਤ ਖਰਾਬ, ਉਹਨੂੰ ਵੀ ਪੁਲਿਸ ਵੱਲੋਂ ਜਾ ਕੇ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾਇਆ ਜਾ ਰਿਹਾ ਹੈ, ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਜਾ ਰਿਹਾ ਹੈ। ਔਰ ਇਸ ਤੋਂ ਇਲਾਵਾ ਇਹਨੂੰ ਹੋਰ ਪੰਚ ਦੇਣ ਵਾਸਤੇ ਅੱਜ ਇੱਥੇ ਜਿਹੜਾ ਕਾਰਡਨ ਤੇ ਸਰਚ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ ਗੁਰੂ ਕੀ ਵਡਾਲੀ, ਇਹ ਬੜਾ ਇਨਫੇਮਸ ਏਰੀਆ ਸੀਗਾ। ਕਾਫੀ ਇੱਥੇ ਅ, ਪੁਰਾਣੇ ਟਾਈਮ ਦੇ ਵਿੱਚ ਪ੍ਰਚਲਿਤ ਸੀਗੀ ਡਰੱਗ ਦਾ ਧੰਦਾ ਵੀ ਤੇ ਡਰੱਗ ਦੀ ਜਿਹੜੀ ਪ੍ਰੈਵਲੈਂਸ ਤੇ ਅਵੇਲੇਬਿਲਟੀ। ਮੈਨੂੰ ਅੱਜ ਅ, ਜਾਣ ਕੇ ਬੜੀ ਖੁਸ਼ੀ ਹੋਈ ਹੈ, ਪਬਲਿਕ ਨੇ ਵੀ ਇਹ ਗੱਲਾਂ ਦੱਸੀਆਂ ਕਿ ਬਹੁਤ ਇਫੈਕਟਿਵ ਜਿਹੜੀ ਹੈ ਕੈਂਪੇਨ ਰਹੀ ਹੈ ਔਰ ਕਾਫੀ ਉਹਨੂੰ ਮਤਲਬ ਲੱਕ ਟੁੱਟ ਚੁੱਕਿਆ ਨਸ਼ੇ ਵਾਲੇ ਬੰਦਿਆਂ ਦਾ ਤੇ ਨਸ਼ਾ ਵੇਚਣ ਵਾਲਿਆਂ ਦਾ, ਔਰ ਲੋਕ ਜਿਹੜੇ ਉਹਨਾਂ ਦੇ ਖਿਲਾਫ ਬੜਾ ਸਟਰੋਂਗ ਇਨਫੋਰਸਮੈਂਟ ਪੁਲਿਸ ਵੱਲੋਂ ਕੀਤੀ ਜਾ ਚੁੱਕੀ ਹੈ। ਪਬਲਿਕ ਦਾ ਬਹੁਤ ਅੱਛਾ ਸਹਿਯੋਗ ਮਿਲਿਆ। ਜੇ ਆਪਾਂ ਫਿਗਰ ਵਰਕ ਜਾਈਏ ਤਾਂ ਸੈਵਨਟੀ ਫਸਟ, ਇਕਹੱਤਰਵਾਂ ਕੈਸੋ ਹੈਗਾ ਇਹ। ਔਰ ਜਿਹੜੇ ਡਰੱਗ ਦੇ ਉੱਤੇ ਅ, ਬਹੁਤ ਮਤਲਬ ਅ, ਜਿਹਨੂੰ ਕਹਿ ਸਕਦੇ ਆ ਕਿ ਚਾਰ ਹਜ਼ਾਰ ਦੋ ਸੌ ਪੈਂਤੀ ਬੰਦੇ ਅਸੀਂ ਡੀ ਐਡਿਕਸ਼ਨ ਸੈਂਟਰ ਚ ਕਰਾਏ ਆ ਫੜਨ ਤੋਂ ਇਲਾਵਾ। ਜੇ ਆਪਾਂ ਓਟ ਸੈਂਟਰ ਦੀ ਗੱਲ ਕਰੀਏ ਤੇ ਇਕੱਤੀ ਸੌ ਸਤੱਤਰ ਬੰਦੇ ਉਹ ਚ ਪੁਲਿਸ ਨੇ ਦਾਖਲ ਕਰਾਏ ਆ। ਅਰੈਸਟ ਦੀ ਗੱਲ ਕਰੀਏ ਤਾਂ ਅਠਾਈ ਸੌ ਸਤਾਨਵੇਂ ਬੰਦੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਇੱਕ ਸਾਲ ਦੇ ਵਿੱਚ।